ਜੇ ਤੁਹਾਨੂੰ ਲੱਗੇ ਵੀ ਮਟੀਰੀਅਲ ਮਾੜਾ ਪੈ ਰਿਹਾ, ਚੰਗਾ ਨਹੀਂ ਪੈ ਰਿਹਾ, ਉਸੇ ਵੇਲੇ ਨੋਟਿਸ ਚ ਲਿਆਓ। ਅਵਲ ਤਾਂ ਇਹ ਮੁੰਡਾ ਬਹੁਤ ਚੰਗਾ ਜਿਹੜਾ ਐਸਡੀਓ ਹੈ, ਇਹ ਚੰਗਾ ਕੰਮ ਕਰ ਰਿਹਾ। ਜਦੋਂ ਮਾੜਾ ਕਰੂਗਾ ਤੇ ਫਿਰ ਇਹਨੂੰ ਮਾੜਾ ਵੀ ਕਹਿ ਲਾਂਗੇ। ਤੇ ਦੂਜੀ ਮੇਰੀ ਤੁਹਾਨੂੰ ਬੇਨਤੀ ਇਹ ਆ ਵੀ ਜਿਹੜੇ ਬਰਮ ਨੇ, ਤੁਹਾਡੇ ਨਿਆਣਿਆਂ, ਤੁਹਾਡੇ ਬੱਚਿਆਂ, ਤੁਸੀਂ ਲੰਘਣਾ ਤੇ ਇਹ ਪਿੰਡ ਦੀ ਟੌਰ ਹੁੰਦੀ ਹੈ। ਜਿਹੜਾ ਕੋਈ ਬੰਦਾ ਬਾਹਰੋਂ ਆਉਂਦਾ ਨਾ, ਉਹ ਫਿਰ ਆਂਦਾ ਵੀ ਯਾਰ ਕਿੱਦਾਂ ਦਾ ਪਿੰਡ ਆ, ਮੈਂ ਇਹ ਬਰਮ ਹੀ ਖਾ ਗਏ ਦੇ, ਹੈਨਾ। ਤੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵੀ ਬਰਮ ਇਹਦੇ ਜਿੰਨੇ ਹੈਗੇ ਆ ਕਾਗਜ਼ਾਂ 'ਚ, ਉਹਨੇ ਬਣਾਉਣ ਦੇ ਵਿੱਚ ਸਹਿਯੋਗ ਕਰਿਓ, ਹੈਂ, ਤਾਂ ਜੋ ਰੋਡ ਜਦੋਂ ਬਣੇ ਤੇ ਬਰਮਾਂ ਦੇ ਨਾਲ ਇਹਦੀ ਟੌਰ ਬਣਦੀ ਆ ਵੀ ਮਤਲਬ, ਹੈ ਨਾ, ਨਾਲੇ ਫਿਰ ਰੋਡ ਟੁੱਟਦਾ ਨਹੀਂ। ਜਦੋਂ ਬਰਮ ਪ੍ਰਾਪਰ ਹੋਣ ਫਿਰ ਰੋਡ ਟੁੱਟਦਾ ਨਹੀਂ, ਠੀਕ ਹੈ। ਇਹ ਇਹ ਤੁਸੀਂ ਸਾਰੇ ਸਹਿਯੋਗ ਕਰਿਓ। ਤੇ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰਾ ਵਿਧਾਨ ਸਭਾ ਹਲਕਾ ਭੋਆ ਅੱਜ ਬੜਾ ਇੱਕ ਮੈਂ ਸਮਝਦਾ ਵੀ ਖੁਸ਼ੀ ਦਾ ਪਲ ਆ ਕਿ ਇੱਕ ਸੜਕ ਜਿਹੜੀ ਬੱਸੀ ਪਿੰਡ ਤੋਂ ਲੈ ਕੇ ਤੇ ਦੀਨਾ ਨਗਰ ਘਰੋਟਾ ਰੋਡ ਨਾਲ ਜਾ ਕੇ ਮਿਲਦੀ ਹੈ। ਸੋ ਅੱਜ ਇਸ ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਇਹਦੇ ਕੰਮ ਦਾ, ਸੋ ਸਾਰੇ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬਾਨ, ਹੋਰ ਪਿੰਡ ਦੇ ਮੋਹਤਬਰ ਬੰਦੇ ਦੀ ਹਾਜ਼ਰੀ 'ਚ ਇਹ ਸ਼ੁਭ ਕੰਮ ਕੀਤਾ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਲਗਾਤਾਰ ਮੇਰੇ ਹਲਕੇ ਨੂੰ ਵੱਡੀਆਂ ਸੁਗਾਤਾਂ ਦੇ ਰਹੇ ਨੇ, ਵੱਡੇ ਜਿਹੜੇ ਉਹ ਪ੍ਰੋਜੈਕਟ ਸਾਨੂੰ ਦੇ ਰਹੇ ਆ। ਸੋ ਅੱਜ ਬੱਸੀ ਤੋਂ ਲੈ ਕੇ ਤੇ ਜਿਹੜਾ ਦੀਨਾਨਗਰ ਘਰੋਟੇ ਰੋਡ ਨਾਲ ਮਿਲਦਾ ਜਿਹੜਾ ਰੋਡ ਹੈ, ਇਹ ਡੇਢ ਕਿਲੋਮੀਟਰ ਦਾ ਰੋਡ ਹੈ, ਜਿਹੜੇ ਸਤਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਨਵ ਉਸਾਰੀ ਹੋਣੀ ਹੈ। ਸੋ ਇਹ ਲਗਭਗ ਤੇਰਾਂ ਚੌਦਾਂ ਸਾਲ ਤੋਂ ਬਾਅਦ ਤੁਸੀਂ ਅੰਦਾਜ਼ਾ ਕਰੋ ਵੀ ਇਹ ਤੀਜੀ ਸਰਕਾਰ ਹੈ ਜਿਹਦੇ ਵਿੱਚ ਆ ਕੇ ਇਹ ਜਿਹੜਾ ਉਹ ਰੋਡ ਬਣਨ ਲੱਗਾ। ਸੋ ਮਤਲਬ ਪੁਰਾਣੀਆਂ ਸਰਕਾਰਾਂ ਜਿਹੜੀਆਂ ਖੱਡਿਆਂ 'ਚ ਛੱਡ ਕੇ ਲੋਕਾਂ ਨੂੰ ਗਈਆਂ ਸਨ, ਉਹ ਗੋਡੇ ਗੋਡੇ ਟੋਏ ਪਏ ਸੀਗੇ। ਸੋ ਲਗਾਤਾਰ ਹਲਕੇ ਭੋਏ ਦੇ ਅੰਦਰ ਜਿਹੜੇ ਸੜਕਾਂ ਦਾ ਨਿਰਮਾਣ ਕਰਨ ਦੇ ਲਈ ਵੱਡੇ ਜਿਹੜੇ ਆ ਸਾਨੂੰ ਪੈਸੇ ਸਰਕਾਰ ਨੇ ਦਿੱਤੇ ਆ। ਸੋ ਜਿਹੜੀਆਂ ਚੁਹੱਤਰ ਸੜਕਾਂ ਮਨਜ਼ੂਰ ਹੋਈਆਂ ਨੇ ਹਲਕੇ ਭੋਏ ਦੇ ਲੋਕਾਂ ਦੀ ਮਤਲਬ ਬਿਹਤਰੀ ਦੇ ਲਈ, ਉਹਨਾਂ ਦੇ ਵਿੱਚੋਂ ਲਗਾਤਾਰ ਜਿਹੜਾ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਆ ਕਿ ਅੱਜ ਮੈਂ ਸਾਰੇ ਪਿੰਡ ਵਾਸੀਆਂ ਦੀ ਹਾਜ਼ਰੀ 'ਚ ਇਹ ਕਾਜ ਦਾ ਕੰਮ ਆਰੰਭ ਕੀਤਾ। ਤੇ ਨਾਲ ਮੈਂ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਹਰ ਸੜਕ ਦੇ ਉਦਘਾਟਨ ਵੇਲੇ ਇੱਕੋ ਹੀ ਗੱਲ ਕਹਿਣਾ ਕਿ ਅਸੀਂ ਸਤਵੰਜਾ ਲੱਖ ਰੁਪਏ ਦੇ ਵਿੱਚੋਂ ਸਤਵੰਜਾ ਪੈਸੇ ਵੀ ਤੁਹਾਡੇ ਕੋਲ ਨਹੀਂ ਲੈਣੇ। ਸਾਡੀ ਭਿਆਲੀ ਇੱਕੇ ਚੀਜ਼ 'ਚ ਆ ਵੀ ਇਹ ਸੜਕ ਵਧੀਆ ਬਣੇ, ਤਾਂ ਜੋ ਜਿਹੜਾ ਆ ਲੋਕਾਂ ਨੂੰ ਲੱਗੇ ਵੀ ਇਹ ਕੋਈ ਸੜਕ ਦੇ ਅੰਦਰ ਚੰਗਾ ਮਟੀਰੀਅਲ ਪਿਆ। ਸੋ ਜਿੱਥੇ ਸਤਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕ ਦਾ ਨਵ ਨਿਰਮਾਣ ਹੋਣਾ, ਉਹਦੇ ਨਾਲ ਦੀ ਨਾਲ ਇਹ ਪੰਜ ਸਾਲ ਦੇ ਲਈ ਇਹਦੀ ਮੇਨਟੇਨੈਂਸ ਵੀ ਜਿਹੜੀ ਆ ਉਹ ਠੇਕੇਦਾਰ ਦੇ ਜਿਹੜੀ ਉਹ ਮਤਲਬ ਪਾਈ ਹੈ ਜ਼ਿੰਮੇ। ਸੋ ਕਿਉਂਕਿ ਵਿੱਚ ਸੜਕ ਟੁੱਟ ਜਾਂਦੀ ਆ, ਫਿਰ ਪੁੱਛਦਾ ਕੋਈ ਨਹੀਂ, ਜੇ ਟੁੱਟ ਭੱਜ ਵੀ ਹੋਏਗੀ ਤੇ ਉਹ ਠੇਕੇਦਾਰ ਕਰੂਗਾ। ਸੋ ਸਭ ਨੂੰ ਮੇਰੇ ਵੱਲੋਂ ਇਸ ਸੜਕ ਦੇ ਜਿਹੜੇ ਅੱਜ ਨਵ ਨਿਰਮਾਣ ਦੀਆਂ ਬਹੁਤ ਬਹੁਤ ਮੁਬਾਰਕਾਂ।
ਇਹ ਚੌਦਾਂ ਪੰਦਰਾਂ ਸਾਲ ਤੋਂ ਜੀ ਸਾਡੀ ਸੁਣੀ ਗਈ ਹੈ। ਜਿਹੜੇ ਟਿੱਬੇ ਟੋਏ ਨੇ ਸਾਡੇ, ਜਿਹੜੀ ਵਾਹਨ ਜਿਹੜੇ ਨੇ, ਕਨਵੈਂਸ ਨੇ, ਉਹ ਚੱਲਣੇ ਬਹੁਤ ਮੁਸ਼ਕਲ ਸੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਿਨਿਸਟਰ ਲਾਲ ਚੰਦ ਕਟਾਰੂ ਜੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਕਾਫੀ ਦੇਰ ਤੋਂ ਜਿਹੜਾ ਇਹ ਜਿਹੜੀ ਸੜਕ ਕਾਫੀ ਟੁੱਟੀ ਭੱਜੀ ਹੋਈ, ਜਿਹਦੇ ਵਿੱਚ ਆਉਣਾ ਜਾਣਾ ਬੜਾ ਮੁਸ਼ਕਲ ਸੀ। ਕਾਫੀ ਜਿਹੜਾ ਇੱਕ ਜਿਹੜਾ ਇੱਕ ਕਿਲੋਮੀਟਰ ਜਿਹੜਾ ਏਰੀਆ ਹੈ, ਡੇਢ ਕਿਲੋਮੀਟਰ ਏਰੀਆ, ਇਹਨੂੰ ਜਾਣ ਵਾਸਤੇ ਵੀ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਰਹੇ।